ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਤੰਦੂਰ ਤੇ ਰੋਟੀ। ਤੰਦੂਰ ਆਪਾਂ ਨੇ ਲਿਪ ਲਿਆ, ਸੁੱਚਾ ਕਰ ਲਿਆ ਜੀ ਆਪਾਂ ਨੇ। ਹੁਣ ਆਪਾਂ ਲੱਗੇ ਹਾਂ ਅੱਗ ਬਾਲਣ ਵਾਸਤੇ। ਸ਼ੁਰੂ ਕਰਿਆ ਹੋਇਆ ਤੇ ਹਵਾ ਵੀ ਚੱਲ ਰਹੀ ਹੈ ਹੁਣ ਦੇਖੋ।
ਚੱਲ ਚੱਲ, ਕੁਛ ਨੀ ਹੁੰਦਾ, ਲਾ ਲਵੇ।
ਹੈਂ, ਹਵਾ ਦੇ ਨਾਲ ਦੇਖ ਲਓ ਜ਼ਿਆਦਾ ਬਾਲਣ ਲੱਗੂਗਾ।
ਚੱਲ ਗਿਆ।
ਚੱਲ ਰਿਹਾ। ਆ ਗਿਆ ਤੂੰ?
ਹੋ ਗਿਆ।
ਹੈ ਤੇਰਾ।
ਹਾਂ।
ਗੁਆਂਢੀਆਂ ਦੇ ਕੰਮ ਵਾਲੀ ਲੱਗੀ ਹੋਈ ਹੈ ਨਾ।
ਹੂੰ। ਹਾਏ ਹਾਏ, ਹਾਂਜੀ, ਹਵਾ ਬਹੁਤ ਚੱਲ ਰਹੀ ਹੈ, ਪਰ ਅਸੀਂ ਨੇ ਅੱਗ ਤਾਂ ਜਲਾ ਲਈ। ਹੁਣ ਦੇਖਦੇ ਹਾਂ ਕਾਮਯਾਬ।
ਜਦੋਂ ਦਿਖਾ ਦੋ ਅੱਗ ਲੱਗ
ਨੀਚੇ ਤੋਂ ਚੱਲ ਗਈ ਪੂਰੇ ਧੂਏ ਦੇ ਤਨ ਜਵਾਲਾਮੁਖੀ ਜਵਾਲਾਮੁਖੀ ਸ਼ੁਰੂ ਹੋ ਗਿਆ।
ਫੈਕਟਰੀ 'ਚ ਜਿਹੜਾ ਧੂੰਆਂ ਨਿਕਲਦਾ ਨਾ, ਉਹਦਾ ਲੱਗ ਰਿਹਾ ਚਿਮਨੀਆਂ 'ਚ।
ਅਸੀਂ ਅੱਜ ਛੱਤ ਤੇ ਚੜੇ ਹਾਂ ਆਪਣੀ ਤੇ, ਪੂਰਾ ਵਿਊ ਦਿਖਾਉਂਦੇ ਹਾਂ ਤੁਹਾਨੂੰ ਸਾਡੇ ਆਲੇ ਦੁਆਲੇ ਗੁਆਂਢ ਦਾ। ਨੇਹਾ ਦੇ ਨਾਨਾ ਜੀ ਰੋਟੀ ਖਾ ਰਹੇ ਆ। ਇੱਧਰ ਅਰਸ਼ਪ੍ਰੀਤ ਦੇ ਪਾਪਾ ਵੇਟ ਕਰ ਰਹੇ ਰੋਟੀ ਦੀ, ਅਰਸ਼ ਬੈਠੀ ਆ। ਚਲੋ ਜੀ, ਅਸੀਂ ਨੀਚੇ ਚੱਲਦੇ ਹਾਂ, ਹੁਣ ਆਟਾ ਗੁੰਨ ਕੇ ਲੈ ਕੇ ਆਉਂਦੇ ਹਾਂ। ਹਾਂਜੀ, ਮਿੱਸੀ ਰੋਟੀ ਵਾਸਤੇ ਆਪਾਂ ਨੇ ਆਪਾਂ ਨੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਲਈਆਂ ਨੇ, ਕੁਛ ਲਸਣ ਦੀਆਂ ਕਲੀਆਂ ਲਈਆਂ ਨੇ, ਅੱਧਾ ਆਪਾਂ ਨੇ ਪਿਆਜ਼ ਪਾਇਆ ਤੇ ਇੱਕ ਪਾਇਆ ਆਪਾਂ ਨੇ ਅਦਰਕ ਦਾ ਟੁਕੜਾ। ਇਹਨੂੰ ਆਪਾਂ ਨੇ ਥੋੜਾ ਜਿਹਾ ਦਰਦੜਾ ਜਿਹਾ ਕੁੱਟ ਲੈਣਾ ਆ। ਅੱਧਾ ਚਮਚ ਪਾਵਾਂਗੇ ਆਪਾਂ, ਚੌਥਾ ਚਮਚ ਦਾ ਚੌਥਾ ਹਿੱਸਾ ਹਲਦੀ ਦਾ, ਇੱਕ ਚਮਚ ਆਪਾਂ ਨਮਕ ਦਾ ਐਡ ਕਰਾਂਗੇ, ਇੱਕ ਚਮਚ ਆਪਾਂ ਧਨੀਆ ਪਾਊਡਰ ਐਡ ਕਰਾਂਗੇ। ਹੁਣ ਇਹਨੂੰ ਅੱਛੀ ਤਰ੍ਹਾਂ ਕੁੱਟ ਲੈਣਾ ਹੈ। ਹਾਂਜੀ, ਇੱਕ ਚਮਚ ਦੇ ਕਰੀਬ ਆਪਾਂ ਨੇ ਜੀਰਾ ਵੀ ਇਸ ਦੇ ਨਾਲ ਹੀ ਕੁੱਟ ਲੈਣਾ ਆ। ਹਾਂਜੀ, ਮਿੱਸੀ ਰੋਟੀ ਵਾਸਤੇ ਆਪਾਂ ਨੇ ਇੱਕ ਕੌਲੀ ਲਈ ਹੈ ਬੇਸਣ ਦੀ ਤੇ ਦੋ ਕੌਲੀਆਂ ਲਈਆਂ ਨੇ ਆਪਾਂ ਸਿੰਪਲ ਕਣਕ ਦਾ ਆਟਾ। ਹੁਣ ਇਹਨਾਂ ਨੂੰ ਇੱਕ ਛਲਣੀ ਦੇ ਪਾ ਵਿੱਚ ਪਾ ਕੇ ਆਪਾਂ ਛਾਣ ਲੈਣਾ ਹੈ। ਠੀਕ ਹੈ ਜੀ। ਹਾਂਜੀ, ਅੱਧਾ ਪਿਆਜ਼ ਆਪਾਂ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਪਾ ਲੈਣਾ ਹੈ। ਆਟਾ ਆਪਾਂ ਨੇ ਆਪਣਾ ਛਾਣ ਲਿਆ, ਅੱਧਾ ਪਿਆਜ਼ ਆਪਾਂ ਨੇ ਕੁੰਡੀ 'ਚ ਕੁੱਟ ਲਿਆ। ਠੀਕ ਹੈ ਜੀ। ਅੱਧਾ ਐਵੇਂ ਆਪਾਂ ਬਰੀਕ ਬਰੀਕ ਚੌਪ ਕਰਕੇ ਇਹਦੇ ਅੰਦਰ, ਇਹ ਪਿਆਜ਼ ਦਾ ਨਾ ਅੱਛਾ ਟੇਸਟ ਆਉਂਦਾ ਹੈ। ਹਾਂਜੀ, ਮੇਥੇ ਲਏ ਨੇ ਆਪਾਂ, ਮੇਥੇ ਕੱਟ ਲਾਂਗੇ ਬਰੀਕ ਬਰੀਕ, ਥੋੜੇ ਹੀ ਪਾਣੇ ਆ, ਜ਼ਿਆਦਾ ਨਹੀਂ ਪਾਣੇ, ਜਸਟ ਫਲੇਵਰ ਵਾਸਤੇ ਆਪਾਂ।
ਆਪਾਂ ਨੇ ਮਸਾਲਾ ਕੁੰਡੀ ਦੇ ਵਿੱਚ ਕੁੱਟਿਆ, ਇਹਨੂੰ ਹਲਕਾ ਜਿਹਾ ਪਾਣੀ ਪਾ ਕੇ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਠੀਕ ਹੈ ਜੀ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਇਹ ਮਸਾਲਾ ਜਿਹੜਾ, ਇੱਕ ਮਿੰਟ, ਇਹਨੂੰ ਮਿਕਸ ਕਰਕੇ ਪਿਆਜ਼ ਤੇ ਮੇਥਿਆਂ ਨੂੰ ਨਾਲ ਹੀ ਆਪਣਾ ਵੇਸਣ ਤੇ ਆਟਾ ਮਿਕਸ ਹੋ ਜਾਊਗਾ। ਕੂਆ ਜਿਹਾ ਬਣਾ ਲੈਣਾ ਕੂਆ, ਇਹਦੇ ਅੰਦਰ ਕੂਏ ਦੇ ਅੰਦਰ ਆਪਾਂ ਇਹ ਵਾਲਾ ਮਸਾਲਾ ਸਿੱਟ ਦੇਣਾ ਹੈ। ਠੀਕ ਹੈ ਜੀ। ਜਿੰਨਾ ਮਾੜਾ ਮੋਟਾ ਕੁੰਡੀ ਦੇ ਵਿੱਚ ਲੱਗਿਆ ਰਹਿ ਗਿਆ, ਹਲਕਾ ਜਿਹਾ ਹੋਰ ਪਾਣੀ ਪਾ ਕੇ ਆਪਾਂ ਇਹ ਵੀ ਇਹਦੇ ਅੰਦਰ ਐਡ ਕਰ ਦੇਣਾ ਹੈ। ਤੇ ਹੁਣ ਆਪਾਂ ਇਹਨੂੰ ਗੁੰਨ ਲੈਣਾ ਹੈ ਆਟੇ ਨੂੰ ਇਹਦੇ ਵਿੱਚ ਅੱਛੀ ਤਰ੍ਹਾਂ ਮਿਕਸ ਕਰਕੇ। ਗੁੰਨ ਕੇ ਨਾ ਰੱਖਣਾ ਹੈ, ਬਿਲਕੁਲ ਟਾਈਟ ਹੋਣਾ ਚਾਹੀਦਾ, ਪਰ ਮਤਲਬ ਕਿ ਟਾਈਟ ਹੀ ਹੋਣਾ ਚਾਹੀਦਾ ਆਮ ਨਾਰਮਲ ਆਟੇ ਨਾਲੋਂ। ਆਪਾਂ ਇਹਨੂੰ ਟਾਈਟ ਹੀ ਗੁੰਨਾਂਗੇ। ਕੀ ਹੁੰਦਾ?
ਮੋਟਾ ਹੁੰਦਾ। ਮੈਂ ਕਿਹਾ ਇਹ ਮੋਟਾ ਨਹੀਂ ਹੁੰਦਾ, ਇਹ 'ਚ ਲੇਅਰਸ ਹੁੰਦੀਆਂ ਨੇ ਪਰੌਂਠੇ 'ਚ। ਦੇਖ ਲਓ ਇਹਨੂੰ, ਪਰੌਂਠਾ ਦੇਖ ਲਓ, ਲੇਅਰਸ ਇਸ ਪਰੌਂਠੇ 'ਚ। ਕਹਿੰਦੇ ਹਾਂ, ਕਹਿੰਦੇ ਗਰਮ ਗਰਮ ਬੜਾ ਸਵਾਦ ਲੱਗਦਾ। ਕਹਿੰਦੇ ਮੇਰੀ ਮੰਮੀ ਵੀ ਕਦੇ ਕਦੇ ਬਣਾਉਂਦੀ ਹੁੰਦੀ ਆ। ਮੈਂ ਕਿਹਾ ਮੇਰੀ ਮੰਮੀ ਰੋਜ਼ ਬਣਾਉਂਦੀ ਆ।
ਹਾਂਜੀ, ਐਵੇਂ ਦਾ ਆਪਾਂ ਨੇ ਇਹ ਆਟਾ ਗੁੰਨ ਲੈਣਾ ਹੈ ਬਿਲਕੁਲ ਟਾਈਟ। ਠੀਕ ਹੈ ਜੀ, ਕਿਉਂਕਿ ਜਦੋਂ ਆਪਾਂ ਤੰਦੂਰ 'ਚ ਰੋਟੀ ਲਾਉਂਦੇ ਆ ਨਾ, ਇਹ ਇੰਨਾ ਟਾਈਟ ਹੋਣਾ ਚਾਹੀਦਾ, ਆਪਾਂ ਨੂੰ ਰੋਟੀ ਵਧਾਉਣ 'ਚ ਸੌਖ ਰਵੇ। ਇਸ ਕਰਕੇ ਆਟਾ ਟਾਈਟ ਹੀ ਲਗਾਉਣਾ। ਇਹਨੂੰ ਹੁਣ ਦਸ ਮਿੰਟ ਰੈਸਟ ਤੇ ਰੱਖਾਂਗੇ, ਉਦੋਂ ਤੱਕ ਆਪਣਾ ਤੰਦੂਰ ਆਪਾਂ ਤੁਸੀਂ ਦੇਖਿਆ ਹੀ ਆ, ਅੱਗ ਬਾਲ ਕੇ ਆਏ ਆ। ਇਹਨੂੰ ਹੁਣ ਆਪਾਂ ਢੱਕ ਕੇ ਰੱਖ ਦਾਂਗੇ। ਠੀਕ ਹੈ ਜੀ। ਘਿਓ ਦਾ ਹੱਥ ਲਗਾ ਦਾਂਗੇ ਤੇ ਆਪਾਂ ਸਿੱਕਰੀ ਨਹੀਂ ਆਊਗੀ ਆਟੇ ਤੇ। ਸਤਨਾਮ ਸ਼੍ਰੀ ਵਾਹਿਗੁਰੂ।
ਚੱਕਣ ਵਾਸਤੇ ਤਾਰ ਤੋਂ
ਆ ਪਈ ਆ ਆਹ ਚਿਮਟਾ, ਤਾਰ ਤੂਰ ਨਾਲ ਨਹੀਂ ਚੱਕਣਾ ਹੈਗਾ, ਚਿਮਟੇ ਨਾਲ ਚੱਕਾਂਗੇ।
ਦੇਖੋ ਜੀ, ਫੁਲਕਾ ਆਪਣਾ ਕਿੰਨਾ ਵਧੀਆ ਤਿਆਰ ਹੋਇਆ। ਹੁਣ ਆਪਾਂ ਇਹਨੂੰ ਘਿਓ ਲਗਾਵਾਂਗੇ। ਘਿਓ ਲਗਾਏਂਗੇ ਅਰਸ਼ ਦੇ ਪਾਪਾ। ਆ ਜਾਓ ਜੀ ਇੱਧਰ, ਘਿਓ ਲਗਾ ਲਓ। ਆ ਪਿਆ ਘਿਓ। ਇੰਨਾ ਮੈਂ ਦੂਜੀ ਰੋਟੀ ਤਿਆਰ ਕਰਦੀ ਹਾਂ। ਅਰਸ਼, ਉੱਧਰ ਘਿਓ ਦਿਖਾ ਦੇ ਪਾਪਾ ਨੂੰ, ਘਿਓ ਲਗਾ। ਚਲ ਬਸ, ਬਹੁਤ ਆ। ਦੂਜੀ ਰੋਟੀ ਵੀ ਤਿਆਰ ਹੋ ਗਈ। ਇਹ ਵੀ ਆਪਾਂ
ਥੋੜੀ ਜਿਹੀ ਸੜ ਗਈ।
ਕਾਫੀ ਦਿਨਾਂ ਬਾਅਦ ਉਹ ਤਾਇਆ ਨਾ ਤੰਦੂਰ। ਬਣ ਕੇ ਤਿਆਰ ਹੋ ਰਹੇ ਨੇ। ਹਾਂਜੀ, ਫੁਲਕੇ ਦੇਖੋ ਜੀ ਕਿੰਨੇ ਵਧੀਆ ਬਣ ਕੇ ਤਿਆਰ ਹੋ ਰਹੇ ਨੇ। ਆ ਜਾਓ, ਤੁਸੀਂ ਵੀ ਖਾਓ, ਅਸੀਂ ਵੀ ਖਾਵਾਂਗੇ। ਜਿਨ੍ਹਾਂ ਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਆਪਣੇ ਸਬਸਕ੍ਰਾਈਬਰਾਂ ਵਾਸਤੇ ਅਸੀਂ ਨਾ ਸਪੈਸ਼ਲ ਅੱਜ ਤੰਦੂਰ ਵਾਲਿਆ, ਮਿੱਸੀਆਂ ਰੋਟੀਆਂ ਬਣਾਈਆਂ। ਠੀਕ ਹੈ ਜੀ।
ਉਹ ਰੋਟੀ ਤਿਆਰ ਹੋ ਗਈ ਵਿੱਚ ਵਾਲੀ।
ਨਹੀਂ।
ਇੱਧਰ ਵਾਲੀ ਤਿਆਰ ਹੋ ਗਈ।
ਹਜੇ ਹੋ ਜਾਣ ਦੋ, ਥੋੜੀ ਹੋਈ ਆ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਜੀ ਰੋਟੀਆਂ ਦੀ। ਯੰਮੀ ਯੰਮੀ ਫੁਲਕੇ ਬਣ ਕੇ ਆਪਣੇ ਤਿਆਰ ਹੋਏ ਨੇ। ਚਲੋ ਜੀ, ਇੱਕ ਰੋਟੀ ਹੋਰ ਲਾ ਦਿੰਨੇ ਆ। ਲਾਸਟ ਪੇੜਾ ਬਚਿਆ, ਛੋਟੀ ਰੋਟੀ ਅਰਸ਼ਪ੍ਰੀਤ ਦੀ। ਚੁਟਕੂ ਜਿਹਾ ਪੇੜਾ ਬਣ ਗਿਆ, ਚੁਟਕੂ ਜਿਹਾ ਪੇੜਾ ਬਚ ਗਿਆ, ਅਰਸ਼ਪ੍ਰੀਤ ਦਾ ਲੱਗੂਗਾ। ਆਹ ਜੀ, ਚੁਟਕੂ ਰੋਟੀ ਅਰਸ਼ਪ੍ਰੀਤ ਦੀ। ਚਲੋ ਜੀ, ਪ੍ਰਸ਼ਾਦੇ ਬਣ ਕੇ ਆਪਣੇ ਤਿਆਰ। ਹੁਣ ਖਾਵਾਂਗੇ ਆਪਾਂ ਮਟਰ ਪਨੀਰ ਦੀ ਸਬਜ਼ੀ ਦੇ ਨਾਲ। ਥੱਲੇ ਆਪਣੀ ਸਬਜ਼ੀ ਬਣੀ ਪਈ ਆ। ਦੇਖੋ ਜੀ, ਫੁਲਕਾ ਕ੍ਰਿਸਪੀ ਕ੍ਰਿਸਪੀ ਰੜਿਆ ਰੜਿਆ ਫੁਲਕਾ। ਇਹ ਤਾਂ ਇਧਰਲੇ ਪਾਸੇ ਆ ਜਾ ਅਰਸ਼।
ਸਹੀ ਆ।
ਦੇਖੋ ਜੀ, ਫੁਲਕੇ ਬਣ ਕੇ ਕਿੰਨੇ ਵਧੀਆ ਆਪਣੇ ਤਿਆਰ ਹੋਏ ਨੇ। ਫੋਟੋ ਖਿੱਚ ਲਓ ਜੀ ਇੱਕ ਥੰਬਨੇਲ ਵਾਸਤੇ। ਹਾਂਜੀ, ਰੋਟੀ ਆਪਾਂ ਨੇ ਲਗਾਤੀ, ਪਨੀਰ ਦੀ ਸਬਜ਼ੀ, ਰਾਇਤਾ, ਖੀਰਾ ਤੇ ਮਿੱਸੀ ਰੋਟੀ। ਨਾਲ ਆਪਾਂ ਰੱਖਾਂਗੇ ਜਲੇਬੀ, ਰੜੀ ਰੜੀ ਜਲੇਬੀ ਆ। ਆਜੋ ਜੀ, ਸਾਰੇ ਖਾ ਲਓ, ਜਿੰਨੇ ਵੀ ਮੇਰੇ ਸਬਸਕ੍ਰਾਈਬਰ ਨੇ, ਸਭ ਦੇ ਲਈ ਇਹ ਦਾਵਤ। ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਆ। ਠੀਕ ਹੈ ਜੀ। ਹੁਣ ਆਪਾਂ ਰਿਵਿਊ ਲਵਾਂਗੇ ਅਰਸ਼ ਦੇ ਪਾਪਾ ਦਾ ਵੀ ਮਿੱਸੀ ਰੋਟੀ ਕਿਵੇਂ ਦੀ ਬਣੀ ਆ। ਆਜੋ ਜੀ ਅਰਸ਼ਦੀਪ। ਹਾਂਜੀ, ਬੈਠੇ ਹੋ। ਸਾਡੇ ਹੁਣ ਥੰਬਨੇਲ ਲੈ ਲਈ।
ਬਰਬਰ ਜਲੇਬੀ ਆ ਗਈ।
ਰੋਟੀ ਹਮ ਬਹੁਤ ਟੇਸਟੀ ਰੋਟੀ ਬਣੀ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਤਿਆਰ ਕਰਨਾ। ਕਿਵੇਂ ਦੀ ਲੱਗੀ? ਹਾਂਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸਣਾ। ਮਿਲਦੇ ਹਾਂ ਨਵੇਂ ਬਲੌਗ ਤੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ, thank you, ਧੰਨਵਾਦ, ਟੇਕ ਕੇਅਰ।